ਅੰਮ੍ਰਿਤਸਰ ਅਟਾਰੀ ਵਾਘਾ ਬਾਰਡਰ ਤੇ ਅੱਜ ਉਸ ਸਮੇਂ ਮਾਹੌਲ ਮਨੁੱਖਤਾ ਤੇ ਰਹਿਮਦਿਲੀ ਦੀ ਮਿਸਾਲ ਪੇਸ਼ ਕਰਦਾ ਨਜ਼ਰ ਆਇਆ, ਜਦ ਲੰਬੇ ਸਮੇਂ ਬਾਅਦ ਘਰ ਵਾਪਸੀ ਕਰਦੇ ਹੋਏ ਪਾਕਿਸਤਾਨੀ ਕੈਦੀਆਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਦਿਖਾਈ ਦਿੱਤੇ। ਦਰਅਸਲ ਭਾਰਤ ਸਰਕਾਰ ਨੇ ਤਿੰਨ ਪਾਕਿਸਤਾਨੀ ਕੈਦੀਆਂ ਨੂੰ ਰਿਹਾਈ ਦੇ ਆਦੇਸ਼ ਜਾਰੀ ਕੀਤੇ ਹਨ। ਇਸ ਮੌਕੇ ਇੱਕ ਕੈਦੀ ਨੇ ਦੱਸਿਆ ਕਿ ਉਹ ਲਾਲਚ ਵਿੱਚ ਫਸ ਗਿਆ ਸੀ ਅਤੇ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਦੀ ਪਤਨੀ ਵੀ ਉਸ ਨੂੰ ਛੱਡ ਗਈ। ਇਸ ਮੌਕੇ ਕੈਦੀਆਂ ਨੇ ਭਾਰਤ ਸਰਕਾਰ ਦਾ ਧੰਨਵਾਦ ਕੀਤਾ।
मेरा नाम मोहम्मद इकबाल है सर।
ਕਿੱਥੋਂ ਦੇ ਰਹਿਣ ਵਾਲੇ?
पंजाब, पाकिस्तान।
ਅੱਜ ਇੱਥੇ ਕਿਸ ਤਰ੍ਹਾਂ ਫੜੇ ਗਏ?
एन डी पी एस में पकड़ा गया था।
ਕਿੰਨੇ ਚਿਰ ਦੀ ਸਜ਼ਾ ਹੋਈ ਤੁਹਾਨੂੰ?
मेरे को तीस साल बाद जा रहा हूँ आज।
ਐਨਡੀਪੀਐਸ ਦੇ ਵਿੱਚ ਕੀ ਫੜਿਆ ਗਿਆ?
हेरोइन।
ਕਿਸ ਤਰ੍ਹਾਂ ਫੜਿਆ ਗਿਆ ਇਹ, ਕਿਸ ਤਰ੍ਹਾਂ ਲੈ ਕੇ ਆਏ ਸੀ?
हेरोइन पकड़े गए थे दस किलो मेरे से और अभी वो तीस साल बाद मैं जा रहा हूँ।
ਕਿਹੜੀ ਜੇ- ਕਿਹੜੀ ਜੇਲ੍ਹ 'ਚ ਸਜ਼ਾ ਕੱਟੀ?
मैं पंजाब और राजस्थान।
ਅੱਜ ਘਰ ਜਾ ਰਹੇ ਹੋ ਕਾਫੀ ਸਮੇਂ ਬਾਅਦ, ਕਿਸ ਤਰ੍ਹਾਂ ਲੱਗਿਆ?
अच्छा लग रहा है सर।
ਸ਼ਾਦੀਸ਼ੁਦਾ ਹੈ?
जी, शादीशुदा थे लेकिन वाइफ चला गई।
ਪਰਿਵਾਰ ਕੋ ਪਤਾ ਤੁਸੀਂ ਇੱਥੇ?
नहीं, कुछ पता नहीं आता, पता नहीं।
ਪਰਿਵਾਰ ਚ ਹੋਰ ਹੈ ਬੰਦੇ?
हाँ, वो तो सारे परिवार है।
ਜੁੰਮੇ ਦੇ ਦਿਨ ਅੱਜ ਤੁਹਾਨੂੰ ਸਰਕਾਰ ਵੱਲੋਂ ਛੱਡੇ ਜਾ ਰਿਹਾ, ਕਿਸ ਤਰ੍ਹਾਂ ਦਾ ਲੱਗ ਰਿਹਾ?
अच्छा लग रहा है सर।
ਕੀ ਕਹਿਣਾ ਚਾਹੋਗੇ?
नया जी नया जीवन मिला है। हम तो शुक्रगुजार हैं कि चलो छोड़ रहे हैं, अभी तीस साल बाद तो छोड़ रहे हैं, कम से कम अभी जो लाइफ है वो अच्छे तरीके से जी
ਕਿਸ ਤਰ੍ਹਾਂ ਵਤੀਰਾ ਰਿਹਾ ਤੁਹਾਡਾ ਇਸ ਤੇ ਇੰਡੀਆ ਦੇ ਵਿੱਚ?
ठीक है सर, ऐसे तो वो नहीं।
ਕੀ ਕਹਿਣਾ ਚਾਹੋਗੇ ਦੋ ਉਹ ਲੋਕਾਂ ਨੂੰ ਜਿਹੜੇ ਗਲਤ ਕੰਮ ਕਰਦੇ?
मैं कहता हूँ कि सर, गलत काम तो नहीं करना चाहिए, गलत काम तो गलत होता है। बस अपनी मेहनत मजदूरी करके अपनी ज़िंदगी बसर करनी चाहिए। और बस एक दोनों ਸਰਕਾਰਾਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਉਸ ਬੰਦੇ ਸਜ਼ਾ ਪੂਰੀ ਕਰ ਲੈਂਦਾ ਹੈ, ਤਾਂ ਉਸ ਨੂੰ ਫੌਰੀ ਰਿਹਾ ਕਰ ਦੇਣਾ ਚਾਹੀਏ, क्योंकि सज़ा पूरी करने ਤੋਂ बाद कई कई साल तक डिटेंशन सेंटर में बंद रखा जाता है कि वो बहुत ज़्यादा जुल्म है।
ਪੰਦਰਾਂ ਸਾਲਾਂ ਬਾਅਦ ਘਰ ਜਾ ਰਿਹਾ ਜੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਲੇਕਿਨ ਮੈਂ ਜੋ ਕਹਾਂਗਾ ਕਿ ਮੈਂ ਗਲਤ ਕੀਤਾ ਤਾਂ ਤੁਸੀਂ ਵੀ ਨਾਲ ਗਲਤ ਕਰਿਓ ਜੀ। ਇਹਨਾਂ ਗੌਰਮੈਂਟਾਂ ਨੂੰ ਚਾਹੀਦਾ ਕਿ ਇਹ ਵੀ ਬੰਦੇ ਛੱਡਣ, ਉਹ ਵੀ ਛੱਡਣ, ਲੋਕ ਆਪੋ ਆਪਣੇ ਘਰ ਜਾਣ, ਖੁਸ਼ ਹੋ ਜਾਣ।
ਤੇ ਪੰਜ ਕਿਲੋ ਹੈਰੋਇਨ ਕਿਸ ਤਰ੍ਹਾਂ ਤੁਸੀਂ ਲੈ ਕੇ ਆਏ, ਕਿਸ ਤਰ੍ਹਾਂ ਲਾਲਚ ਵਿੱਚ ਫੜੇ ਗਏ, ਕਿਉਂ, ਕੀ ਹੋਇਆ?
ਲਾਲਚ ਜੀ, ਲਾਲਚ ਜਦੋਂ ਪੈਸੇ ਦਾ ਲਾਲਚ ਫਿਰ ਬੰਦੇ ਨੂੰ ਆ ਹੀ ਜਾਂਦਾ, ਲਾਲਚ ਦੇ ਵਿੱਚ ਬੰਦਾ ਫਸ ਹੀ ਜਾਂਦਾ।
ਤੇ ਹੁਣ ਤੋਬਾ ਕਰ ਲਈ ਹੈ?
ਬਿਲਕੁਲ, ਇਨਸ਼ਾਅੱਲਾ ਜੀ, ਤੋਬਾ ਕੀਤੀ ਹੈ ਜੀ, ਕੋਈ ਇਹੋ ਜਿਹਾ ਕੰਮ ਨਹੀਂ ਕਰਾਂਗੇ ਤੇ ਦੂਸਰੇ ਨੂੰ ਕਹਾਂਗੇ ਤੁਸੀਂ ਵੀ ਨਾ ਕਰੋ ਇਹੋ ਜਿਹਾ ਕੰਮ।
ਤੇ ਕਿਸ ਤਰ੍ਹਾਂ ਵਤੀਰਾ ਰਿਹਾ ਜੀ ਤੁਹਾਡਾ ਇਸ ਬੰਨੇ ਹਿੰਦੁਸਤਾਨ ਗਵਰਨਮੈਂਟ ਦੇ ਵਿੱਚ?
ਬਹੁਤ ਚੰਗੇ ਤਰੀਕੇ ਨਾਲ ਰਿਹਾ ਜੀ, ਮੈਨੂੰ ਬਹੁਤ ਅੱਛੇ ਤਰੀਕੇ ਨਾਲ ਰੱਖਿਆ ਇਹਨਾਂ, ਹਰ ਚੀਜ਼ ਤੋਂ ਬਚਾਉਂਦੇ ਸੀ, ਕਿਸੇ ਨਾਲ ਝਗੜਾ ਨਾ ਹੋਵੇ, ਕਿਸੇ ਨਾਲ ਕੋਈ ਗੱਲ ਨਾ ਹੋਵੇ, ਅੱਛੇ ਤਰੀਕੇ ਨਾਲ ਰੱਖਿਆ।
ਅੱਜ ਆਪਣੇ ਘਰ ਜਾ ਰਹੇ ਹੋ, ਕਿੰਨੀ ਖੁਸ਼ੀ ਹੈ?
ਬਹੁਤ ਈਦ ਤਰ੍ਹਾਂ ਖੁਸ਼ੀ ਹੋ ਰਹੀ ਹੈ, ਜਿਵੇਂ ਮੇਰੇ ਵਾਸਤੇ ਵੀ ਈਦ ਦਾ ਦਿਨ ਹੀ ਹੈਗਾ ਅੱਜ।
ਜੁੰਮੇ ਦੇ ਦਿਨ।
ਹਾਂਜੀ, ਬਿਲਕੁਲ, ਮੇਰਾ ਈਦ ਦਾ ਦਿਨ ਹੀ ਹੈ ਮੇਰੇ ਵਾਸਤੇ।
ਸਰਕਾਰਾਂ ਨੂੰ ਕੀ ਮੈਸੇਜ ਹੈ?
ਮੈਸੇਜ ਇਹੀ ਦਿਆਂਗਾ ਜੀ, ਉਹ ਵੀ ਬੰਦੇ ਛੱਡਣ, ਇਹ ਵੀ ਛੱਡਣ, ਲੋਕ ਆਪਣੇ ਆਪਣੇ ਘਰ ਖੁਸ਼ ਰਹਿਣ। ਜਿਵੇਂ ਮੈਂ ਜਾ ਰਿਹਾ ਆਪਣੇ ਘਰ ਖੁਸ਼, ਉਹ ਵੀ ਜਿਹੜੇ ਲੋਕ ਉੱਥੇ ਫੜੇ ਨੇ ਉਹ ਵੀ ਆਉਣ ਤੇ ਆਪਣੇ ਘਰ ਖੁਸ਼ੀਆਂ ਮਾਣਨ।
ਮੇਰਾ ਨਾਮ ਅਰੁਣ ਮਾਲ ਹੈ, ਮੈਂ ਐਜ਼ ਏ ਪ੍ਰੋਟੋਕਾਲ ਅਫਸਰ ਅਟਾਰੀ ਬਾਰਡਰ ਤੇ ਪੋਸਟਡ ਹਾਂ।
ਅ, ਭਾਰਤ ਸਰਕਾਰ ਵੱਲੋਂ ਅੱਜ ਤਿੰਨ ਸਿਵਲ ਪ੍ਰਿਜ਼ਨਰ ਜਿਹੜੇ ਕਿ ਪਾਕਿਸਤਾਨ ਦੇ ਰਹਿਣ ਵਾਲੇ ਆ, ਉਹ ਆਪਣੀ ਆਪਣੀ ਇੰਡੀਆ ਦੇ ਵਿੱਚ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ, ਜਿਨ੍ਹਾਂ ਨੂੰ ਅੱਜ ਮੁਤਲਕਾ ਜਿਹੜੀ ਆ ਪੁਲਿਸ ਪੂਰੀ ਪ੍ਰੋਟੈਕਸ਼ਨ ਦੇ ਨਾਲ ਲੈ ਕੇ ਬਾਰਡਰ ਤੇ, ਅਟਾਰੀ ਬਾਰਡਰ ਤੇ ਪਹੁੰਚ ਚੁੱਕੇ। ਇਹਨਾਂ ਦੇ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕ ਰੇਂਜ ਦੇ ਹਵਾਲੇ ਕੀਤਾ ਜਾ ਰਿਹਾ। ਅ, ਜਿਨ੍ਹਾਂ ਵਿੱਚੋਂ ਜਿਹੜਾ ਮੁਹੰਮਦ ਰਮਜ਼ਾਨ ਆ, ਇਹਨੇ ਦੋ ਹਜ਼ਾਰ ਦਸ ਵਿੱਚ ਜੰਮੂ ਸਾਈਡ ਤੋਂ ਇਲੀਗਲ ਕ੍ਰਾਸ ਕੀਤਾ ਸੀਗਾ, ਜਿਹੜਾ ਕਿ ਅ, ਜਿਹਨੂੰ ਤਿਹਾੜ ਜੇਲ੍ਹ ਵਿੱਚ ਦਿੱਲੀ ਰੱਖਿਆ ਗਿਆ, ਜਿਹਦੀ ਅ, ਜਿਹਨੂੰ ਅਪਰੋਕਸੀਮੇਟ ਸਾਢੇ ਤੇਰਾਂ ਸਾਲ ਦੀ ਸਜ਼ਾ ਹੋਈ। ਇਸੇ ਤਰ੍ਹਾਂ ਮੁਹੰਮਦ ਇਕਬਾਲ, ਜਿਹੜਾ ਉੱਨੀ ਸੌ ਪਚਾਨਵੇਂ ਵਿੱਚ ਗੁਰਦਾਸਪੁਰ ਤੋਂ ਇਹਨੇ ਇਲੀਗਲ ਕ੍ਰਾਸ ਕੀਤਾ ਸੀ, ਇਹਨੂੰ ਅਠਾਈ ਤੋਂ ਤੀਹ ਸਾਲ ਦੀ ਸਜ਼ਾ ਅ, ਕੀਤੀ ਗਈ। ਇਸ ਤੋਂ ਇਲਾਵਾ ਅਸਗਰ ਅਲੀ, ਅ, ਦੋ ਹਜ਼ਾਰ ਦਸ ਵਿੱਚ ਇਹਨੇ ਇਲੀਗਲ ਕ੍ਰਾਸ ਕੀਤਾ ਸੀ ਪਾਕਿਸਤਾਨ ਤੋਂ ਭਾਰਤ ਵਿੱਚ, ਅਪਰੋਕਸੀਮੇਟ ਦਸ ਸਾਲ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਇਹ ਸਾਰੀਆਂ ਸਟੇਟਸ ਦੀ ਪੁਲਿਸ ਜਿਹੜੀ ਆ ਪ੍ਰੋਟੈਕਸ਼ਨ ਦੇ ਨਾਲ ਇਹਨਾਂ ਨੂੰ ਇੱਥੇ ਲੈ ਕੇ ਆਏ ਨੇ। ਇਹਨਾਂ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕਿਸਤਾਨ ਰੇਂਜਰ ਦੇ ਹਵਾਲੇ ਕੀਤੇ ਜਾ ਰਹੇ।
ਟੋਟਲ ਕਿੰਨੇ ਕੈਦੀ?
ਟੋਟਲ ਤਿੰਨ ਕੈਦੀ ਹੈ ਜੀ, ਜਿਨ੍ਹਾਂ ਵਿੱਚੋਂ ਅਹ, ਦੋ ਜਿਹੜੇ ਆ ਅਹ, ਰਾਜਸਥਾਨ ਤੋਂ ਤੇ ਇੱਕ ਦਿੱਲੀ ਪੁਲਿਸ ਜਿਹੜੀ ਆ ਇਹਨਾਂ ਨੂੰ ਲੈ ਕੇ ਪਹੁੰਚੀ।